ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਜੋ ਜੌਬ ਅਪਡੇਟ ਰਹਿਣ ਵਾਲੀ ਹੈ ਜੀ, ਪੰਜਾਬ ਡਿਸਟ੍ਰਿਕਟ ਕੋਰਟ ਦੀਆਂ ਵੈਕੈਂਸੀਆਂ, ਜੋ ਕਿ SAS ਨਗਰ ਅਤੇ ਪਟਿਆਲਾ ਵਿਖੇ ਦੀਆਂ ਵੈਕੈਂਸੀਆਂ ਦੀ ਆਪਾਂ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ SAS ਨਗਰ ਦੀਆਂ ਵੈਕੈਂਸੀਆਂ ਬਾਰੇ ਗੱਲ ਕਰ ਰਹੇ ਹਾਂ, ਜਿਸ ਦੇ ਵਿੱਚ ਕਿ ਆਫਲਾਈਨ ਅਪਲਾਈ ਕਰਨ ਦੀ ਲਾਸਟ ਡੇਟ 20 ਮਾਰਚ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ ਜੀ। 39 ਵੈਕੈਂਸੀਆਂ ਦੀ ਅਨਾਉਂਸਮੈਂਟ ਆ, ਜਿਸ ਦੇ ਵਿੱਚ ਕਿ 28 ਐਂਟੀਸਪੇਟਡ ਵੈਕੈਂਸੀਆਂ ਜੋ ਕਿ ਉਸ ਤੋਂ ਬਾਅਦ ਵਿੱਚ ਅਨਾਉਂਸਮੈਂਟ ਕੀਤੀਆਂ ਜੀ, ਜਦੋਂ ਕਿ ਨਵੇਂ ਜੁਡੀਸ਼ੀਅਲ ਜੱਜ ਵਗੈਰਾ ਜੋ ਹੈ ਉਹ ਆ ਜਾਣਗੇ ਉਸ ਤੋਂ ਉਸ ਦੇ ਵਿੱਚ। ਅਤੇ ਵੈਕੈਂਸੀਆਂ ਜੋ ਇਸ ਦੇ ਵਿੱਚ ਰਹਿਣ ਵਾਲੀਆਂ ਜੀ, ਟੋਟਲ ਕਲਰਕ ਅਤੇ ਸਟੈਨੋਗ੍ਰਾਫਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ ਜੀ, ਜਿਸ ਦੇ ਵਿੱਚ ਕਿ ਕਲਰਕ ਦੀਆਂ ਐਡਹੋਕ ਬੇਸ 'ਤੇ ਜੋ 28 39 ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ, ਜਿਸ ਦੇ ਵਿੱਚ ਕਿ 28 ਐਂਟੀਸਪੇਟਡ ਵੈਕੈਂਸੀਆਂ ਰਹਿਣ ਵਾਲੀਆਂ, ਜਿਸ ਦੇ ਵਿੱਚ ਕਿ ਜਰਨਲ ਦੀਆਂ 7, general woman 1, general EWS 3, general EWS woman ਦੀਆਂ 2, SCMB 4, SCMB woman 2 3, SCRO ਦੀਆਂ 2, SCRO woman 1, BC ਦੀਆਂ 3, BC woman 2, PWD locomotor ਦੀਆਂ 2, ex serviceman 2, ex serviceman woman 2, ex serviceman SCMB 1, ex serviceman RO 1, ex serviceman OBC 1, sportsman SC 1 ਤੇ ਸਪੋਰਟਸਮੈਨ ਜਨਰਲ ਵੂਮਨ ਦੀ ਇੱਕ ਵੈਕੈਂਸੀ ਇਸ ਵਿੱਚ ਅਨਾਉਂਸਮੈਂਟ ਕੀਤੀ। ਤੇ ਇਹਨਾਂ ਵਿੱਚੋਂ ਜੋ 28 ਵੈਕੈਂਸੀਆਂ ਐਂਟੀਸਪੇਟਡ ਵੈਕੈਂਸੀਆਂ ਜੀ, ਤੇ ਪੇ ਸਕੇਲ ਤੁਹਾਨੂੰ ਇਸ ਵਿੱਚ 29,200 ਰੁਪਈਆ ਰਹਿਣ ਵਾਲਾ। ਕੈਂਡੀਡੇਟ ਕੋਲੇ ਡਿਗਰੀ ਬੈਚਲਰ ਆਰਟਸ ਜਾਂ ਬੈਚਲਰ ਆਫ ਸਾਇੰਸ ਨਾਲ ਹੋਣੀ ਚਾਹੀਦੀ ਹੈ ਤੇ ਪੰਜਾਬੀ ਲੈਂਗੁਏਜ 10ਵੀਂ ਦੇ ਵਿੱਚ ਕੈਂਡੀਡੇਟਸ ਕੋਲੇ ਜ਼ਰੂਰੀ ਹੋਣਾ ਚਾਹੀਦਾ ਤੇ ਟਾਈਪਿੰਗ ਸਪੀਡ ਹੈ ਤੁਹਾਡੀ 30 ਵਰਡ ਪਰ ਮਿੰਟ ਇੰਗਲਿਸ਼ ਦੇ ਵਿੱਚ ਕੈਂਡੀਡੇਟ ਦੀ ਹੋਣੀ ਚਾਹੀਦੀ ਹੈ। ਏਜ ਲਿਮਟ 18 ਤੋਂ 37 ਸਾਲ ਦੀ ਏਜ ਲਿਮਟ ਕੈਂਡੀਡੇਟ ਦੀ। 1 ਜਨਵਰੀ 2025 ਤੱਕ ਕੈਂਡੀਡੇਟ ਦੀ ਏਜ 18 ਤੋਂ 37 ਸਾਲ ਦੇ ਵਿੱਚ ਵਿੱਚ ਜੋ ਹੈ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਵੈਕੈਂਸੀਆਂ ਜੀ ਸਟੈਨੋਗ੍ਰਾਫਰ ਦੀਆਂ 28 ਵੈਕੈਂਸੀਆਂ ਜੋ ਕਿ ਐਂਟੀਸਪੇਟਡ ਹੈ ਕਿ ਜੋ ਕਿ ਜੁਡੀਸ਼ੀਅਲ ਆ ਜਾਣਗੇ, ਅਪ੍ਰੈਲ ਦੇ ਵਿੱਚ ਇਹਨਾਂ ਨੂੰ ਜੁਆਇਨਿੰਗ ਦਿੱਤੀ ਜਾਊਗੀ ਇਸ ਵੈਕੈਂਸੀਆਂ ਨੂੰ। ਸੇਮ ਉਸੇ ਤਰ੍ਹਾਂ ਉੱਪਰ ਵਾਲੀਆਂ ਵੈਕੈਂਸੀਆਂ ਨੂੰ ਵੀ, ਜੋ 28 ਵੈਕੈਂਸੀਆਂ, ਉਹ ਵੀ ਅਪ੍ਰੈਲ ਦੇ ਵਿੱਚ ਹੀ ਜੁਆਇਨਿੰਗ ਦਿੱਤੀ ਜਾਊਗੀ। ਇਹਨਾਂ 28 ਵੈਕੈਂਸੀਆਂ ਦੇ ਵਿੱਚ ਜਨਰਲ ਦੀਆਂ 6, ਜਨਰਲ EWS ਦੀਆਂ 3, ਜਨਰਲ EWS woman ਦੀ 1, SCMB ਦੀਆਂ 2, SCMB woman 2, SCRO ਦੀਆਂ 2, SCRO woman 1, BC ਦੀਆਂ 2, BC woman 2, ਹੈਂਡੀਕੈਪਟ ਦੀ ਇੱਕ ਹੈ ਜੀ, ਐਕਸ ਸਰਵਿਸਮੈਨ ਇੱਕ, ਐਕਸ ਸਰਵਿਸਮੈਨ ਵੂਮਨ ਇੱਕ, ਐਕਸ ਸਰਵਿਸਮੈਨ SC MB ਦੀ ਇੱਕ, ਐਕਸ ਸਰਵਿਸਮੈਨ BC ਦੀ ਇੱਕ, ਸਪੋਰਟਸਮੈਨ SC ਇੱਕ ਤੇ ਫਰੀਡਮ ਫਾਈਟਰ ਦੀ ਇੱਕ ਵੈਕੈਂਸੀ। 29,000 ਰੁਪਈਆ ਪੇਮੈਂਟ ਤੁਹਾਨੂੰ ਇਸ ਵਿੱਚ ਮਿਲਣ ਵਾਲੀ ਹੈ। ਸੇਮ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ, 10ਵੀਂ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਦਾ, word processing, spread sheet, typing ਹੋਣੀ ਚਾਹੀਦੀ ਤੁਹਾਡੇ ਕੋਲੇ ਨੌਲੇਜ ਤੇ 80 word per minute English shorthand ਤੇ 20 ਪਰ ਮਿੰਟ ਟਰਾਂਸਕ੍ਰਿਪਸ਼ਨ ਦੀ ਸਪੀਡ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਏਜ ਲਿਮਿਟ 18 ਤੋਂ 37 ਸਾਲ, 1 ਜਨਵਰੀ 2025 ਤੱਕ ਤੁਹਾਡੀ ਏਜ 18 ਤੋਂ 37 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਜੀ। ਇਹਨਾਂ ਦੀ ਕੈਂਡੀਡੇਟਸ ਜੋ ਅਪਲਾਈ ਕਰਨਗੇ ਕਲਰਕ ਪੋਸਟ ਵਾਸਤੇ, ਉਹਨਾਂ ਦਾ ਜੋ ਹੈ ਰਿਟਨ ਐਗਜ਼ਾਮ 29 ਮਾਰਚ 2025 ਨੂੰ ਰਿਟਨ ਐਗਜ਼ਾਮ ਰਹਿਣ ਵਾਲਾ ਜੀ। ਇਸ ਦੀ ਜੋ ਅਪਡੇਟ ਤੁਹਾਨੂੰ SAS ਨਗਰ ਜੋ ਕੈਂਡੀਡੇਟ ਸ਼ਾਰਟਲਿਸਟਡ ਕੀਤੇ ਜਾਣਗੇ, ਉਹਨਾਂ ਦੀ ਅਪਡੇਟ SAS ਨਗਰ ਡਿਸਟ੍ਰਿਕਟ ਕੋਰਟ ਦੀ ਵੈਬਸਾਈਟ 'ਤੇ ਪਾ ਜੂਗੀ ਅਤੇ ਇਸ ਦੀ ਅਪਡੇਟ ਅਸੀਂ ਆਪਣੇ WhatsApp channel 'ਤੇ ਜ਼ਰੂਰ ਪਾਵਾਂਗੇ। ਇਸ ਕਰਕੇ ਸਾਡੇ WhatsApp channel ਨੂੰ ਜ਼ਰੂਰ ਫੋਲੋ ਕਰ ਲਿਓ, ਜਿਸ ਦਾ ਕਿ ਲਿੰਕ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਸਾਡੇ WhatsApp channel ਨੂੰ ਜਾਂ ਫਿਰ Telegram channel ਨੂੰ ਜ਼ਰੂਰ ਫੋਲੋ ਕਰ ਲਿਓ, ਤਾਂ ਕਿ ਕੋਈ ਵੀ ਅਪਡੇਟ ਜਿਵੇਂ ਕਿ ਆਨਸਰ ਕੀ, ਰਿਜ਼ਲਟ ਜਾਂ ਕੋਈ ਹੋਰ ਅਪਡੇਟ ਆਉਂਦੀ ਆ, ਉਹ ਅਸੀਂ ਆਪਣੇ WhatsApp channel 'ਤੇ ਪਾਉਂਦੇ ਰਹਿੰਦੇ ਹਾਂ। ਇਸ ਕਰਕੇ ਸਾਡਾ WhatsApp channel ਜ਼ਰੂਰ ਫੋਲੋ ਕਰਿਓ ਜੀ। ਸਿਲੇਬਸ ਜੋ ਰਹਿਣ ਵਾਲਾ ਜੀ, ਇੰਗਲਿਸ਼ ਕੰਪੋਜੀਸ਼ਨ ਦਾ ਤੁਹਾਡਾ 50 ਮਾਰਕਸ ਦਾ ਪੇਪਰ ਹੋਣਾ ਅਤੇ ਜਨਰਲ ਅਵੇਅਰਨੈਸ ਦਾ 50 ਨੰਬਰ ਦਾ, 33% ਕੁਆਲੀਫਾਈਂਗ ਮਾਰਕਸ ਤੁਹਾਨੂੰ ਲੈਣੇ ਜ਼ਰੂਰੀ ਹੋਣਗੇ। ਸਟੈਨੋਗ੍ਰਾਫਰ ਦਾ ਜੋ ਕੈਂਡੀਡੇਟਸ ਅਪਲਾਈ ਕਰਨਗੇ ਜੀ, ਜਿਨ੍ਹਾਂ ਨੂੰ ਸ਼ਾਰਟਲਿਸਟਡ ਕੀਤਾ ਜਾਊਗਾ, ਉਹਨਾਂ ਦਾ ਟਾਈਪਿੰਗ ਸਪੀਡ ਤੇ ਟਾਈਪਿੰਗ ਤੇ ਇੰਗਲਿਸ਼ ਐਗਜ਼ਾਮ ਟੈਸਟ ਜੋ ਹੈ 30 ਮਾਰਚ ਨੂੰ ਰਹਿਣ ਵਾਲਾ ਹੈ ਅਤੇ ਇਸ ਦੀ ਵੀ ਅਪਡੇਟ ਤੁਹਾਨੂੰ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾਂ ਫਿਰ ਸਾਡੇ WhatsApp ਜਾਂ ਫਿਰ Telegram channel 'ਤੇ ਤੁਹਾਨੂੰ ਮਿਲਦੀ ਰਹੂਗੀ। ਇਸ ਕਰਕੇ ਸਾਡੇ WhatsApp ਜਾਂ Telegram channel ਨੂੰ ਤੁਸੀਂ ਜ਼ਰੂਰ ਫੋਲੋ ਕਰ ਸਕਦੇ ਹੋ। ਅਪਲਾਈ ਕਰਨ ਦੀ ਲਾਸਟ ਡੇਟ 20 ਮਾਰਚ, ਅਪਲਾਈ ਕਰਨ ਦੀ SAS ਨਗਰ ਦੀਆਂ ਪੋਸਟਾਂ ਦੀ ਜੋ ਹੈ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਐਪਲੀਕੇਸ਼ਨ ਫੋਰਮ ਨੂੰ ਜੋ ਤੁਸੀਂ ਕੈਂਡੀਡੇਟਸ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੈਸੇਜ ਕਮੈਂਟ ਦੇ ਵਿੱਚ ਕਰ ਸਕਦੇ ਹੋ ਅਤੇ ਮੈਂ ਇਸ ਦੀ ਤੁਹਾਨੂੰ ਜੋ ਹੈ ਲਿੰਕ ਆਪਣਾ PDF form ਦਾ ਦੇ ਦੂੰਗਾ, ਜੋ ਕਿ ਪੇਮੈਂਟ ਵਾਲਾ ਲਿੰਕ ਰਹੂਗਾ। ਤੁਸੀਂ ਪੇਮੈਂਟ ਕਰਨੀ ਪਊਗੀ, ਫੇਰ ਹੀ ਤੁਹਾਡੇ ਤੋਂ ਫੋਰਮ ਜੋ ਹੈ ਡਾਊਨਲੋਡ ਹੋਊਗਾ। ਇਹ ਸੀਗੀ ਆਪਣੀ ਅੱਜ ਅਪਡੇਟ SAS ਨਗਰ ਕੋਰਟ ਡਿਸਟ੍ਰਿਕਟ ਦੀਆਂ ਜੋ ਵੈਕੈਂਸੀਆਂ ਨਿਕਲੀਆਂ ਉਸ ਬਾਰੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਪਟਿਆਲਾ ਡਿਸਟ੍ਰਿਕਟ ਦੀਆਂ ਕੋਰਟ ਦੀਆਂ ਵੈਕੈਂਸੀਆਂ ਬਾਰੇ।
ਦੂਜੀ ਅਪਡੇਟ ਪਟਿਆਲਾ ਕੋਰਟ ਦੀਆਂ ਵੈਕੈਂਸੀਆਂ, ਜਿਸ ਦੇ ਵਿੱਚ ਕਿ 20 ਮਾਰਚ ਅਪਲਾਈ ਕਰਨ ਦੀ ਲਾਸਟ ਡੇਟ ਤੇ 30 ਪੋਸਟਾਂ ਸਟੈਨੋਗ੍ਰਾਫਰ ਦੀਆਂ ਰਹਿਣ ਵਾਲੀਆਂ, ਜਿਸ ਦੇ ਵਿੱਚ ਕਿ 15 ਐਂਟੀਸਪੇਟਡ ਜੋ ਕਿ ਅਪ੍ਰੈਲ ਦੇ ਵਿੱਚ ਜੁਆਇਨਿੰਗ ਮਿਲੂਗੀ, ਬਾਕੀ 15 ਨੂੰ ਮਾਰਚ ਦੇ ਵਿੱਚ ਜੁਆਇਨਿੰਗ ਮਿਲਣ ਵਾਲੀ ਹੈ। ਇਸ ਦੇ ਵਿੱਚ ਜੋ ਵੈਕੈਂਸੀਆਂ ਜੀ, ਐਕਚੁਅਲ ਵੈਕੈਂਸੀਆਂ ਜੋ ਫਸਟ ਪਹਿਲਾਂ ਜੁਆਇਨਿੰਗ ਜਿਨ੍ਹਾਂ ਨੂੰ ਮਿਲਣੀ ਹੈ, ਉਹਦੇ ਵਿੱਚ EWS general ਦੀਆਂ 2, EWS general woman 1, sportsman general woman 1, SCMB ਦੀਆਂ 3, SCMB woman 1, SCRO woman ਦੀ 1 ਤੇ ਫਿਜ਼ੀਕਲੀ ਹੈਂਡੀਕੈਪਡ ਦੀ ਇੱਕ ਵੈਕੈਂਸੀ ਹੈ ਜੀ। ਐਕਸ ਸਰਵਿਸਮੈਨ ਜਨਰਲ ਦੀ ਇੱਕ, ਐਕਸ ਸਰਵਿਸਮੈਨ ਜਨਰਲ ਵੂਮਨ ਦੀਆਂ ਦੋ, ਐਕਸ ਸਰਵਿਸਮੈਨ SC ਦੀ ਇੱਕ ਤੇ ਐਕਸ ਸਰਵਿਸਮੈਨ BC ਦੀ ਇੱਕ ਵੈਕੈਂਸੀ। ਟੋਟਲ 15 ਵੈਕੈਂਸੀਆਂ ਜੋ ਕਿ ਮਾਰਚ ਵਿੱਚ ਹੀ ਜੁਆਇਨਿੰਗ ਜਿਨ੍ਹਾਂ ਨੂੰ ਮਿਲ ਜੂਗੀ ਤੇ ਬਾਕੀ ਜੋ 15 ਵੈਕੈਂਸੀਆਂ ਜੋ ਕਿ ਅਪ੍ਰੈਲ ਦੇ ਵਿੱਚ ਜੁਆਇਨਿੰਗ, ਜਨਰਲ ਦੀਆਂ ਦੋ ਹੈ, ਜਨਰਲ ਵੂਮਨ ਦੀਆਂ ਦੋ, EWS general woman ਦੀ ਇੱਕ, ਸਪੋਰਟਸ SC ਦੀ ਇੱਕ, SCMB ਦੀ ਇੱਕ, SCMB woman ਦੀ ਇੱਕ, SCRO ਦੀਆਂ ਦੋ, SCRO woman ਇੱਕ, BC ਦੀ ਇੱਕ, BC woman ਦੀ ਇੱਕ, ਫਿਜ਼ੀਕਲੀ ਹੈਂਡੀਕੈਪਡ ਕੈਂਡੀਡੇਟਸ ਵਾਸਤੇ ਇੱਕ ਵੈਕੈਂਸੀ ਤੇ ਜਨਰਲ ਐਕਸ ਸਰਵਿਸਮੈਨ ਦੀ ਇੱਕ ਵੈਕੈਂਸੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ। ਸੈਲਰੀ ਸੇਮ ਇਸ ਦੇ ਵਿੱਚ ਵੀ 29,200 ਤੁਹਾਨੂੰ ਸੈਲਰੀ ਇਸ ਵਿੱਚ ਮਿਲਣ ਵਾਲੀ ਹੈ। ਬੈਚਲਰ ਡਿਗਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਕੰਪਿਊਟਰ ਦੀ ਟਾਈਪ ਸਪੀਡ, ਵਰਡ ਪ੍ਰੋਸੈਸਿੰਗ ਦੇ ਵਿੱਚ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਜੀ। ਜੋ ਸੇਮ ਮੈਂ ਤੁਹਾਨੂੰ ਉੱਪਰ ਪਹਿਲਾਂ ਦੱਸਿਆ ਸੀ, ਸੇਮ ਇਸ ਦੇ ਵਿੱਚ ਵੀ ਤੁਹਾਨੂੰ ਐਲੀਜੀਬਿਲਟੀ ਕ੍ਰਾਈਟੀਰੀਆ ਰਹਿਣ ਵਾਲਾ ਹੈ। ਏਜ ਲਿਮਟ 1 ਜਨਵਰੀ ਤੱਕ ਤੁਹਾਡੀ 18 ਤੋਂ 37 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਇਹਨਾਂ ਦੇ ਅਪਡੇਟ ਵੀ ਤੁਹਾਨੂੰ ਅਸੀਂ ਆਪਣੇ WhatsApp channel ਤੇ ਇਸ ਦੀ ਅਪਡੇਟ WhatsApp channel ਜਾਂ ਫਿਰ Telegram channel ਤੇ ਮਿਲਦੀ ਰਹੂਗੀ। ਉਹ ਸਾਡੇ ਚੈਨਲ ਤੁਸੀਂ ਜ਼ਰੂਰ ਦੁਬਾਰਾ, ਜਿਨ੍ਹਾਂ ਨੇ ਨਹੀਂ ਫੋਲੋ ਕੀਤਾ ਹੋਇਆ, ਫੋਲੋ ਜ਼ਰੂਰ ਕਰ ਲਿਓ। ਇਸ ਦੀ ਇੰਟਰਵਿਊ ਡੇਟਿੰਗ ਟਾਈਮਿੰਗ ਤੁਹਾਨੂੰ ਹੈ ਜੋ ਹੈ ਬਾਅਦ ਵਿੱਚ ਅਨਾਉਂਸਮੈਂਟ ਕੀਤੀ ਜਾਊਗੀ। ਇਸ ਦਾ ਕੋਈ ਇਹਨਾਂ ਨੇ ਡੇਟ ਟਾਈਮਿੰਗ ਹਜੇ ਤੱਕ ਨਹੀਂ ਦਿੱਤਾ ਹੋਇਆ। ਐਪਲੀਕੇਸ਼ਨ ਫਾਰਮ ਤੁਸੀਂ ਇਸ ਦੇ ਤਰ੍ਹਾਂ ਦਾ ਇੱਕ ਬਣਵਾ ਸਕਦੇ ਹੋ, ਜਿਵੇਂ ਇਹਨਾਂ ਨੇ ਦਿੱਤਾ ਹੋਇਆ ਫਾਰਮ, ਇਹ ਸੇਮ ਟੂ ਸੇਮ ਤੁਸੀਂ ਫਾਰਮ ਇਹ PDF ਬਣਵਾ ਕੇ ਕਢਵਾ ਸਕਦੇ ਹੋ। ਇਹ ਸੀਗੀ ਆਪਣੀ ਅੱਜ ਦੀ ਜੋਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।